ਅ, ਸਾਡੇ ਕੁਝ ਜਿਹੜੇ ਕਰੈਕਟਰ ਹੈ ਹੋਰ ਜਿਨ੍ਹਾਂ ਨੇ ਕੀਤੇ, ਉਹ ਆ ਨਹੀਂ ਸਕੇ ਕਿ ਕੁਝ ਜੌਬ ਤੇ ਹੈ, ਕੁਝ ਹੋਰ ਫਿਲਮਾਂ 'ਚ ਕੰਮ ਕਰ ਰਹੇ ਹੈ। ਇਹਨਾਂ ਨੂੰ ਬੁਲਾਉਣ ਦਾ ਮਕਸਦ ਇਹ ਹੈ ਕਿ ਹੀਰੋ ਜੇ ਕਦੇ ਵੀ ਇਹ ਕਹੇ ਕਿ ਮੈਂ ਕੀਤਾ, ਕੁਛ ਇਹੋ ਜਿਹਾ ਕੰਮ ਨਹੀਂ। ਫਿਲਮ 'ਚ ਰੀਟੇਕ ਹੁੰਦਾ, ਦੋ ਸੌ ਬੰਦਾ ਇੱਕ ਬੰਦੇ ਤੋਂ ਐਕਟ ਕਰਾਉਂਦਾ, ਜੇ ਉਹਦਾ ਗਲਤ ਹੋ ਜਾਏ ਉਹ ਦੁਬਾਰਾ ਕਰਾ ਲੈਂਦੇ, ਜੇ ਫਿਰ ਵੀ ਮਨਿਊਟਲੀ ਰਹਿ ਜਾਏ ਕਿਤੇ, ਫਿਰ ਉਹ ਡਬਿੰਗ 'ਚ ਠੀਕ ਹੋ ਜਾਂਦਾ। ਸੋ ਇਸ ਕਰਕੇ ਹੀਰੋ ਫਰੰਟ ਫੇਸ ਹੈ, ਹੀਰੋ ਦਾ ਨਹੀਂ, ਯੋਗਦਾਨ ਸਾਰਾ ਪੂਰੀ ਟੀਮ ਦਾ, ਇੱਕ ਇੱਕ ਲਾਈਟਮੈਨ ਤੋਂ ਲੈ ਕੇ ਸਪੌਟ ਬॉय ਤੋਂ ਜਿਹਨੇ ਤੁਹਾਨੂੰ ਰੋਟੀ ਪ੍ਰੋਵਾਈਡ ਕਰੀ ਹੈ, ਉਹਦਾ ਯੋਗਦਾਨ ਹੈ। ਸੋ ਤੁਸੀਂ ਮੈਨੂੰ ਨਾ ਇਹ ਸੋਚੋ ਕਿ ਇਹ ਫਿਲਮ ਮੇਰੇ ਕਰਕੇ ਜਾਂ ਮੈਂ, ਆਮ ਨਥਿੰਗ, ਇਸ because of ਸਾਰੇ ਜਿਹੜੇ ਕਰੈਕਟਰਸ ਆ ਉਹਨਾਂ ਨੇ ਬਾਖੂਬੀ ਨਿਭਾਇਆ। ਤੁਸੀਂ ਕਮਾਲ ਦੀ, ਮੈਂ ਅੱਗੇ ਵੀ ਦੱਸੀ ਸੀ ਇਹ ਗੱਲ, ਮੇਰੇ ਪਿੰਡ ਦੇ ਮੇਰਾ ਛੋਟਾ ਭਰਾ ਸਾਡੇ ਸ਼ਰੀਕੇ 'ਚ ਸੀ, ਕੋਈ ਡੈਥ ਹੋ ਗਈ, ਉਹ ਮੇਰੇ ਨਾਲ ਮੈਨੂੰ ਕਹਿੰਦਾ ਸ਼ੂਟਿੰਗ ਤੇ ਜਾਣਾ ਸੀ। ਉਹ ਤਿੰਨ ਚਾਰ ਬੱਚੇ ਮੇਰੇ ਨਾਲ ਉੱਥੇ ਸੈੱਟ ਤੇ ਰਹੇ। ਤੇ ਜਦੋਂ ਅਸੀਂ ਪਹਿਲੇ ਦਿਨ ਸ਼ੂਟਿੰਗ ਕਰੀ ਤਾਂ ਅਗਲੇ ਦਿਨ ਸਵਖਤੇ ਉਹਨੇ ਮੇਰਾ ਦਰਵਾਜ਼ਾ ਖੜਕਾਇਆ ਜਦੋਂ ਤਿਆਰ ਹੋਣ ਲੱਗੇ ਸੀ ਅਸੀਂ। ਮੈਨੂੰ ਕਹਿੰਦਾ ਵੀਰ ਜੀ ਇਹ ਸਾਰੇ ਅਸੀਂ ਉਹਨੇ ਪੱਗਾਂ 'ਚ ਦੇਖੇ, ਕਹਿੰਦਾ ਮੈਨੂੰ ਤਾਂ ਐਂ ਲੱਗਦਾ ਵੀ ਸੱਚੀਓ ਪਿਛਲੀ ਸਦੀ 'ਚ ਫਿਰਦਾ, ਮੈਂ ਤਾਂ ਹੁਣ ਦਾੜ੍ਹੀ ਰੱਖ ਲੈਣੀ ਹੈ। ਸਾਡੀ ਫਿਲਮ 'ਚ ਤੁਹਾਨੂੰ ਕੋਈ ਚਾਕਲੇਟ ਫੇਸ ਨਹੀਂ ਮਿਲੂਗਾ, ਕੋਈ ਤੁਹਾਨੂੰ ਹਲਕਾ ਕਿਰਦਾਰ ਨਹੀਂ ਮਿਲੂਗਾ। ਘੁੱਕਰ ਵਿਲਨ ਜੇ ਹੈ, ਖਲਨਾਇਕ ਹੈ, ਤਾਂ ਉਹ ਕਿਉਂ ਬਣਿਆ, ਉਹਦੇ ਪਿੱਛੇ ਕਹਾਣੀ ਹੈ। ਕਿਉਂਕਿ ਜੰਮਦਾ ਕੋਈ ਵੀ ਬੰਦਾ ਆਪਦੇ ਆਪ ਦਾ ਕਿਰਦਾਰ ਨਹੀਂ ਖਰਾਬ ਕਰਦਾ। ਬਲਬੀਰ ਕੌਰ ਦੀ ਆਪਣੀ ਦਾਸਤਾਨ ਹੈ, ਉਹਦੀ ਬਦਕਾਰੀ ਦੀ ਦਾਸਤਾਨ ਹੈ। ਇਸ ਕਰਕੇ ਫਿਲਮ ਹਰ ਕਿਰਦਾਰ ਨੂੰ ਸੁਚੱਜੇ ਢੰਗ ਨਾਲ ਪੇਸ਼ ਕਰਦੀ ਹੈ। ਸ਼ਾਇਦ ਬਹੁਤ ਫਿਲਮਾਂ 'ਚ ਇਸ ਤਰ੍ਹਾਂ ਨਹੀਂ ਹੁੰਦਾ, ਬਟ ਇਹ ਫਿਲਮ 'ਚ ਤੁਹਾਨੂੰ ਹਰ ਕਿਰਦਾਰ ਇਹ ਲੱਗੂਗਾ ਕਿ ਯਾਰ ਇਹ ਆਪਣੀ ਜਗ੍ਹਾ ਤਾਂ ਸਹੀ ਹੈ। ਇਹੀ ਫਿਲਮ ਹੁੰਦੀ ਹੈ ਜਿਹਦਾ ਬੈਲੈਂਸ ਹੈ।
ਮੇਰਾ ਸਵਾਲ ਇਹ ਸੀਗਾ ਜੀ, ਉਹ ਨਹੀਂ ਨਹੀਂ, ਉਹ ਮੇਰਾ ਨਹੀਂ ਹੈਗਾ ਸੀ ਜੀ, ਇਹ ਤਾਂ ਹੈਗਾ ਹੀ ਹੈਗਾ ਸੀਗਾ।
ਅੱਛਾ, ਹੈ ਹੀ ਨਹੀਂ ਸੀ। ਅੱਛਾ, ਛੱਡਦਾ ਨਹੀਂ ਮਾਈਕ, ਮੈਂ ਹਿਸਾਬ ਲਾ ਲਿਆ।
ਮਤਲਬ ਵਿੱਚ ਮੇਰਾ ਇੱਕ ਛੋਟਾ ਪੁਆਇੰਟ ਸੀ। ਨਹੀਂ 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 ਬਸ ਮੈਂ ਦੋ ਸੈਕਿੰਡ, ਦੋ ਦੋ ਸੈਕਿੰਡ, ਦੋ ਸੈਕਿੰਡ ਮੈਨੂੰ ਹੋਰ ਦੇ ਦਿਓ।
ਦੇ ਦੇ ਫੁੱਫੜਾ, ਹੋਰ ਕਿਸੇ ਨੂੰ ਦੇ ਦੇ। ਸਾਡੇ ਕੁਛ ਜਿਹੜੇ ਕਰੈਕਟਰ ਹੈ ਹੋਰ ਜਿਨ੍ਹਾਂ ਨੇ ਕੀਤੇ, ਉਹ ਆ ਨਹੀਂ ਸਕੇ ਕਿ ਕੁਛ ਜੌਬ ਤੇ ਹੈ, ਕੁਛ ਹੋਰ ਫਿਲਮਾਂ 'ਚ ਕੰਮ ਕਰ ਰਹੇ ਹੈ। ਇਹਨਾਂ ਨੂੰ ਬੁਲਾਉਣ ਦਾ ਮਕਸਦ ਇਹ ਹੈ ਕਿ ਹੀਰੋ ਜੇ ਕਦੇ ਵੀ ਇਹ ਕਹੇ ਕਿ ਮੈਂ ਕੀਤਾ, ਕੁਛ ਇਹੋ ਜਿਹਾ ਕੰਮ ਨਹੀਂ। ਫਿਲਮ 'ਚ ਰੀਟੇਕ ਹੁੰਦਾ, ਦੋ ਸੌ ਬੰਦਾ ਇੱਕ ਬੰਦੇ ਤੋਂ ਐਕਟ ਕਰਾਉਂਦਾ, ਜੇ ਉਹਦਾ ਗਲਤ ਹੋ ਜਾਏ ਉਹ ਦੁਬਾਰਾ ਕਰਾ ਲੈਂਦੇ, ਜੇ ਫਿਰ ਵੀ ਮਨਿਊਟਲੀ ਰਹਿ ਜਾਏ ਕਿਤੇ, ਫਿਰ ਉਹ ਡਬਿੰਗ 'ਚ ਠੀਕ ਹੋ ਜਾਂਦਾ। ਸੋ ਇਸ ਕਰਕੇ ਹੀਰੋ ਫਰੰਟ ਫੇਸ ਹੈ, ਹੀਰੋ ਦਾ ਨਹੀਂ, ਯੋਗਦਾਨ ਸਾਰਾ ਪੂਰੀ ਟੀਮ ਦਾ, ਇੱਕ ਇੱਕ ਲਾਈਟਮੈਨ ਤੋਂ ਲੈ ਕੇ ਸਪੌਟ ਬॉय ਤੋਂ ਜਿਹਨੇ ਤੁਹਾਨੂੰ ਰੋਟੀ ਪ੍ਰੋਵਾਈਡ ਕਰੀ ਹੈ, ਉਹਦਾ ਯੋਗਦਾਨ ਹੈ। ਸੋ ਤੁਸੀਂ ਮੈਨੂੰ ਨਾ ਇਹ ਸੋਚੋ ਕਿ ਇਹ ਫਿਲਮ ਮੇਰੇ ਕਰਕੇ ਜਾਂ ਮੈਂ, ਆਮ ਨਥਿੰਗ, ਇਸ because of ਸਾਰੇ ਜਿਹੜੇ ਕਰੈਕਟਰਸ ਆ ਉਹਨਾਂ ਨੇ ਬਾਖੂਬੀ ਨਿਭਾਇਆ। ਤੁਸੀਂ ਕਮਾਲ ਦੀ, ਮੈਂ ਅੱਗੇ ਵੀ ਦੱਸੀ ਸੀ ਇਹ ਗੱਲ, ਮੇਰੇ ਪਿੰਡ ਦੇ ਮੇਰਾ ਛੋਟਾ ਭਰਾ ਸਾਡੇ ਸ਼ਰੀਕੇ 'ਚ ਸੀ, ਕੋਈ ਡੈਥ ਹੋ ਗਈ, ਉਹ ਮੇਰੇ ਨਾਲ ਮੈਨੂੰ ਕਹਿੰਦਾ ਸ਼ੂਟਿੰਗ ਤੇ ਜਾਣਾ ਸੀ। ਉਹ ਤਿੰਨ ਚਾਰ ਬੱਚੇ ਮੇਰੇ ਨਾਲ ਉੱਥੇ ਸੈੱਟ ਤੇ ਰਹੇ। ਤੇ ਜਦੋਂ ਅਸੀਂ ਪਹਿਲੇ ਦਿਨ ਸ਼ੂਟਿੰਗ ਕਰੀ ਤਾਂ ਅਗਲੇ ਦਿਨ ਸਵਖਤੇ ਉਹਨੇ ਮੇਰਾ ਦਰਵਾਜ਼ਾ ਖੜਕਾਇਆ ਜਦੋਂ ਤਿਆਰ ਹੋਣ ਲੱਗੇ ਸੀ ਅਸੀਂ। ਮੈਨੂੰ ਕਹਿੰਦਾ, ਵੀਰ ਜੀ, ਇਹ ਸਾਰੇ ਅਸੀਂ ਉਹਨੇ ਪੱਗਾਂ 'ਚ ਦੇਖੇ, ਕਹਿੰਦਾ ਮੈਨੂੰ ਤਾਂ ਐਂ ਲੱਗਦਾ ਵੀ ਸੱਚੀਓ ਪਿਛਲੀ ਸਦੀ 'ਚ ਫਿਰਦਾ, ਮੈਂ ਤਾਂ ਹੁਣ ਦਾੜ੍ਹੀ ਰੱਖ ਲੈਣੀ ਹੈ। ਸਾਡੀ ਫਿਲਮ 'ਚ ਤੁਹਾਨੂੰ ਕੋਈ ਚਾਕਲੇਟ ਫੇਸ ਨਹੀਂ ਮਿਲੂਗਾ, ਕੋਈ ਤੁਹਾਨੂੰ ਹਲਕਾ ਕਿਰਦਾਰ ਨਹੀਂ ਮਿਲੂਗਾ। ਘੁੱਕਰ ਵਿਲਨ ਜੇ ਹੈ, ਖਲਨਾਇਕ ਹੈ, ਤਾਂ ਉਹ ਕਿਉਂ ਬਣਿਆ, ਉਹਦੇ ਪਿੱਛੇ ਕਹਾਣੀ ਹੈ। ਕਿਉਂਕਿ ਜੰਮਦਾ ਕੋਈ ਵੀ ਬੰਦਾ ਆਪਦੇ ਆਪ ਦਾ ਕਿਰਦਾਰ ਨਹੀਂ ਖਰਾਬ ਕਰਦਾ। ਬਲਬੀਰ ਕੌਰ ਦੀ ਆਪਣੀ ਦਾਸਤਾਨ ਹੈ, ਉਹਦੀ ਬਦਕਾਰੀ ਦੀ ਦਾਸਤਾਨ ਹੈ। ਇਸ ਕਰਕੇ ਫਿਲਮ ਹਰ ਕਿਰਦਾਰ ਨੂੰ ਸੁਚੱਜੇ ਢੰਗ ਨਾਲ ਪੇਸ਼ ਕਰਦੀ ਹੈ। ਸ਼ਾਇਦ ਬਹੁਤ ਫਿਲਮਾਂ 'ਚ ਇਸ ਤਰ੍ਹਾਂ ਨਹੀਂ ਹੁੰਦਾ, ਬਟ ਇਹ ਫਿਲਮ 'ਚ ਤੁਹਾਨੂੰ ਹਰ ਕਿਰਦਾਰ ਇਹ ਲੱਗੂਗਾ ਕਿ ਯਾਰ ਇਹ ਆਪਣੀ ਜਗ੍ਹਾ ਤਾਂ ਸਹੀ ਹੈ। ਇਹੀ ਫਿਲਮ ਹੁੰਦੀ ਹੈ ਜਿਹਦਾ ਬੈਲੈਂਸ ਹੈ।
ਮੇਰਾ ਸਵਾਲ ਇਹ ਸੀਗਾ ਜੀ, ਉਹ ਨਹੀਂ ਨਹੀਂ, ਉਹ ਮੇਰਾ ਨਹੀਂ ਹੈਗਾ ਸੀ ਜੀ, ਇਹ ਤਾਂ ਹੈਗਾ ਹੀ ਹੈਗਾ ਸੀਗਾ, ਮਤਲਬ ਵਿੱਚ ਮੇਰਾ ਇੱਕ ਛੋਟਾ ਪੁਆਇੰਟ ਸੀ।
ਅੱਛਾ, ਹੈ ਹੀ ਨਹੀਂ ਸੀ ਇਹ। ਅੱਛਾ, ਛੱਡਦਾ ਨਹੀਂ ਮਾਈਕ, ਮੈਂ ਹਿਸਾਬ ਲਾ ਲਿਆ।
ਨਹੀਂ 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 ਬਸ ਮੈਂ ਦੋ ਸੈਕਿੰਡ, ਦੋ ਦੋ ਸੈਕਿੰਡ, ਦੋ ਸੈਕਿੰਡ ਮੈਨੂੰ ਹੋਰ ਦੇ ਦਿਓ।
ਦੇ ਦੇ ਫੁੱਫੜਾ, ਹੋਰ ਕਿਸੇ ਨੂੰ ਦੇ ਦੇ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।